ਤੁਸੀਂ ਇੱਥੇ ਗਗਨ ਹੋਟਲ 'ਚ ਆਏ ਹੋ, ਤੁਹਾਨੂੰ ਇੱਥੇ ਕੀ ਪਸੰਦ ਹੈ ਨਾ, ਮਤਲਬ ਕਿਹੜੀ ਆਈਟਮ ਪਸੰਦ ਹੈ ਇੱਥੇ ਦੀ?
ਸਾਨੂੰ ਨਾਨ ਵੈਜ ਵਿੱਚ ਬਟਰ ਚਿਕਨ ਬਹੁਤ ਵਧੀਆ ਬਣਾਉਂਦੇ ਨੇ ਤੇ ਅਸੀਂ ਹਫ਼ਤੇ 'ਚ ਦੋ ਤਿੰਨ ਵਾਰੀ ਵਿਜ਼ਿਟ ਕਰਦੇ ਹਾਂ ਜਦੋਂ ਸਾਡਾ ਖਾਣ ਦਾ ਮਨ ਹੁੰਦਾ।
ਇੱਥੇ ਗਗਨ ਹੋਟਲ 'ਚ ਆਏ ਹੋ, ਤੁਸੀਂ ਪਹਿਲੀ ਵਾਰ ਆਏ ਹੋ ਕਿ ਅਕਸਰ ਆਉਂਦੇ ਰਹਿੰਦੇ ਹੋ?
ਨਹੀਂ ਜੀ, ਆਪਣਾ ਲੋਕਲ ਕਸਟਮਰ ਹੋਣ ਦੇ ਨਾਤੇ ਜੀ ਆਪਾਂ ਇੱਥੇ ਅਕਸਰ ਨਾ ਆਪਣਾ ਆਉਣਾ ਜਾਣਾ ਤਕਰੀਬਨ ਲੱਗੇ ਹੀ ਰਹਿੰਦਾ ਜੀ।
ਤੁਸੀਂ ਇੱਥੇ ਅਕਸਰ ਆਉਂਦੇ ਰਹਿੰਦੇ ਹੋ ਜਾਂ ਪਹਿਲੀ ਵਾਰ ਹੋ?
ਨਹੀਂ, ਮੈਂ ਪਹਿਲੀ ਵਾਰ ਹੀ ਆਇਆ ਜੀ। ਇੱਥੋਂ ਮੈਂ ਤਕਰੀਬਨ ਚੰਡੀਗੜ੍ਹ ਚੱਲੇ ਸੀ, ਜਾਂਦੇ ਜਾਂਦੇ ਮੈਂ ਦੇਖਿਆ ਚਲੋ ਹੋਟਲ ਵਧੀਆ ਹੈ ਨਾ ਜੀ, ਲੋਕੇਸ਼ਨ ਵਧੀਆ ਹੈ, ਤੇ ਆਏ ਤੇ ਦੇਖਿਆ ਪਨੀਰ ਪਹਿਲੀ ਵਾਰ ਖਾਧਾ ਹੈ ਤੇ ਬਹੁਤ ਜ਼ਿਆਦਾ ਟੇਸਟੀ ਸੀ।
ਤੁਸੀਂ ਅਕਸਰ ਇੱਥੇ ਆਉਂਦੇ ਰਹਿੰਦੇ ਹੋ ਜਾਂ ਪਹਿਲੀ ਵਾਰ ਹੈ?
ਨਹੀਂ, ਮੈਂ ਜਦੋਂ ਵੀ ਮੈਂ ਪਟਿਆਲੇ ਜਾਂ ਚੰਡੀਗੜ੍ਹ ਦੀ ਜਾਂਦਾ ਤਾਂ ਮੈਂ ਅਕਸਰ ਇੱਥੇ ਰੁਕ ਕੇ ਜਾਂਦਾ। ਜਿਹੜਾ ਖਾਣਾ ਇੱਥੇ ਬੜੀ ਸਾਫ਼ ਸੁਥਰੇ ਤਰੀਕੇ ਨਾਲ ਬਣਾਇਆ ਜਾਂਦਾ ਤੇ ਬੜੇ ਵਧੀਆ ਤਰੀਕੇ ਨਾਲ ਇਹ ਸਰਵ ਕਰਦੇ।
ਤੁਹਾਨੂੰ ਗਗਨ ਹੋਟਲ 'ਚ ਕੀ ਜ਼ਿਆਦਾ ਵਧੀਆ ਲੱਗਦਾ ਹੈ, ਵੈਜ ਵਿੱਚ, ਨਾਨ ਵੈਜ ਵਿੱਚ?
ਜਿਹੜੀ ਵੀ ਚੀਜ਼ ਖਾ ਲਈ ਜੋ ਵੀ ਇੱਕ ਦੂਜੇ ਤੋਂ ਸਵਾਦ ਤੋਂ ਸਵਾਦ ਹੀ ਮਿਲਦੀ ਹੈ। ਵੈਜ ਖਾ ਲਈ ਉਦੋਂ ਸਵਾਦ ਹੁੰਦਾ ਹੈ, ਨਾਨ ਵੈਜ ਖਾਈਏ ਉਦੋਂ ਸਵਾਦ ਹੁੰਦਾ ਹੈ।
ਤੁਹਾਡੀ ਇੱਥੇ ਬਹੁਤ ਤਾਰੀਫ ਸੁਣੀ ਹੈ ਕਸਟਮਰਸ ਤੋਂ ਕਿ ਇੱਥੇ ਦੇ ਸ਼ੈਫ ਬਹੁਤ ਵਧੀਆ ਖਾਣਾ ਬਣਾਉਂਦੇ ਨੇ। ਤੁਸੀਂ ਐਸਾ ਕੀ ਪਾਉਂਦੇ ਹੋ ਆਪਣੇ ਖਾਣੇ 'ਚ ਜੋ ਲੋਕਾਂ ਨੂੰ ਇੰਨਾ ਪਸੰਦ ਆਉਂਦਾ ਹੈ?
ਮਿਹਨਤ ਤੇ ਪਿਆਰ ਨਾਲ ਬਣਾਉਂਦੇ ਆ, ਉਹ ਲੋਕਾਂ ਨੂੰ ਸਵਾਦ ਲੱਗਦਾ। ਇੱਥੇ ਜੋ ਜਿੰਨੇ ਕਸਟਮਰ ਨੇ, ਉਹ ਕਸਟਮਰ ਨਹੀਂ, ਮੇਰੇ ਭਰਾ ਨੇ।
ਬਹੁਤ ਅੱਛਾ ਟੇਸਟ ਹੈ, ਬਹੁਤ ਵਧੀਆ ਇਹਨਾਂ ਦਾ ਟਰੀਟ ਹੈ। ਅਗਰ ਕਈ ਵਾਰੀ ਅਸੀਂ ਨਹੀਂ ਵੀ ਆ ਸਕਦੇ, ਇਹਨਾਂ ਨੂੰ ਕਾਲ ਕਰਦੇ ਆ ਕਿ ਅਸੀਂ ਸੜਕ ਤੋਂ ਲੰਘਾਂਗੇ ਤੇ ਸਾਡੀ ਪੈਕਿੰਗ ਸੜਕ ਤੇ ਪਹੁੰਚ ਜਾਂਦੀ ਹੈ। ਇੰਨੀ ਵਧੀਆ ਸਰਵਿਸ, ਇੰਨਾ ਵਧੀਆ ਟੇਸਟ ਮੈਨੂੰ ਨਹੀਂ ਲੱਗਦਾ ਪਟਿਆਲੇ ਸਾਨੂੰ ਕਿਤੇ ਮਿਲਿਆ ਹੋਊ।
ਇੱਥੇ ਹੋਰ ਕਿਹੜੀ ਕਿਹੜੀ ਫੈਸਿਲਿਟੀਜ਼ ਅਵੇਲੇਬਲ ਨੇ?
ਹੋਰ ਹੀ ਆਪਣੇ ਲਈ ਉਰੇ ਪੰਜ ਛੇ ਰੂਮ ਵੀ ਹੈਗੇ ਨੇ ਜੀ। ਬਾਕੀ ਛੋਟੀ ਮੋਟੀ ਪਾਰਟੀ ਵੀ ਕਰ ਸਕਦੇ ਹਾਂ ਆਪਾਂ, ਉੱਪਰ ਆਪਣੇ ਲਈ ਹਾਲ ਹੈਗਾ। ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਜੋ ਆਪਾਂ ਨੂੰ ਦੇਖ ਰਹੇ ਨੇ ਜੀ ਵੀ ਸਾਰੇ ਜਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਚੰਨੋ ਪਿੰਡ ਦੇ ਵਿੱਚ ਗਗਨ ਰੈਸਟੋਰੈਂਟ ਹੈ ਜੀ ਤੇ ਸਾਹਮਣੇ ਲੋਕੇਸ਼ਨ ਆਪਣੀ 3P ਦੇ ਫੇਸ ਦੇ ਸਾਹਮਣੇ ਹੈ ਜੀ। ਇੱਕ ਵਾਰੀ ਜ਼ਰੂਰ ਸਾਰੇ ਵਿਜ਼ਿਟ ਕਰਿਓ ਜੀ।
ਤੁਹਾਨੂੰ ਇੱਥੇ ਦਾ ਖਾਣਾ ਕੈਸਾ ਲੱਗਿਆ?
ਅਗਰ ਖਾਣੇ ਦੀ ਗੱਲ ਕਰਦਾ ਜੀ, ਖਾਣਾ ਜੀ ਇੱਥੇ ਨਾ ਤਕਰੀਬਨ ਬਹੁਤ ਵਧੀਆ ਰਹਿੰਦਾ ਜੀ, ਬਹੁਤ ਟੇਸਟੀ ਆ ਜੀ। ਕੁੱਕ ਨਾ ਵੈਲ ਮੇਨਟੇਨਡ ਕੁੱਕ ਰੱਖੇ ਨੇ ਜੋ ਕਿ ਖਾਣਾ ਦਾ ਟੇਸਟੀ ਬਣਾਉਂਦੇ ਵੀ ਨੇ ਤੇ ਨਾਲ ਖਾਸ ਧਿਆਨ ਰੱਖਦੇ ਨੇ ਸਫਾਈ ਦਾ।
ਮੈਂ ਵੀ ਇੱਥੇ ਦਾ ਚੀਜ਼ ਚਿੱਲੀ ਟਰਾਈ ਕੀਤਾ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੁਸੀਂ ਵੀ ਆ ਕੇ ਇੱਥੇ ਜ਼ਰੂਰ ਟਰਾਈ ਕਰੋ। ਇੱਥੇ ਦੀ ਵੈਜ ਤੇ ਨਾਨ ਵੈਜ ਸਾਰੀ ਆਈਟਮਾਂ ਬਹੁਤ ਵਧੀਆ ਨੇ।
ਸਤਿ ਸ਼੍ਰੀ ਅਕਾਲ, ਮੈਂ ਤਮੰਨਾ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅੱਜ ਆਪਾਂ ਇੱਥੇ ਆਏ ਹਾਂ ਪਿੰਡ ਚੰਨੋ ਵਿੱਚ, ਜੋ ਕਿ ਸੰਗਰੂਰ ਤੋਂ ਪਟਿਆਲਾ ਰੋਡ ਤੇ ਪੈਂਦਾ ਹੈ। ਇੱਥੇ ਗਗਨ ਹੋਟਲ ਹੈ, ਗਗਨ ਹੋਟਲ ਐਂਡ ਰੈਸਟੋਰੈਂਟ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇੱਥੇ ਏਸੀ ਰੂਮ ਵੀ ਹੈ, ਬ੍ਰੇਕਫਾਸਟ ਵੀ ਅਵੇਲੇਬਲ ਹੈ, ਲੰਚ ਵੀ ਅਵੇਲੇਬਲ ਹੈ, ਡਿਨਰ ਵੀ ਅਵੇਲੇਬਲ ਹੈ। ਨਾਨ ਵੈਜ ਤੇ ਵੈਜ ਦੋਨੋਂ ਹੀ ਆਈਟਮਸ ਅਵੇਲੇਬਲ ਹੈ। ਜਿਹੜੇ ਵੀ ਲੋਕ ਪਟਿਆਲਾ ਤੋਂ ਸੰਗਰੂਰ ਜਾਂ ਚੰਡੀਗੜ੍ਹ ਤੋਂ ਸੰਗਰੂਰ ਜਾਂਦੇ ਨੇ, ਉਹ ਇੱਥੇ ਹੀ ਆਪਣੀ ਬ੍ਰੇਕਾਂ ਮਾਰਦੇ ਨੇ। ਇੱਥੇ ਹੀ ਕਿਉਂ? ਇੱਥੇ ਐਸਾ ਕੀ ਖਾਸ ਹੈ? ਇੱਥੇ ਦੀ ਆਈਟਮਸ 'ਚ ਐਸਾ ਕੀ ਸਵਾਦ ਹੈ ਜੋ ਸਾਰਿਆਂ ਨੂੰ ਇੱਥੇ ਆਪਣੇ ਵੱਲ ਖਿੱਚ ਲੈਂਦਾ ਹੈ? ਆਓ ਆਪਾਂ ਜਾਣਦੇ ਹਾਂ ਇੱਥੇ ਦੇ ਹੋਟਲ ਵਿੱਚ ਲੋਕ ਆਉਂਦੇ ਨੇ, ਕੀ ਕੀ ਆਈਟਮਸ ਖਾਂਦੇ ਨੇ, ਉਹਨਾਂ ਨੂੰ ਕਿਹੜੀ ਕਿਹੜੀ ਆਈਟਮ ਪਸੰਦ ਹੈ, ਵੈਜ ਵਿੱਚ ਵੀ ਤੇ ਨਾਨ ਵੈਜ ਵਿੱਚ ਵੀ। ਅਸੀਂ ਵੀ ਜਦੋਂ ਸ਼ੂਟ ਵੇਲੇ ਸੰਗਰੂਰ ਏਰੀਏ ਤੇ ਜਾਂਦੇ ਹਾਂ ਤਾਂ ਅਸੀਂ ਇੱਥੇ ਹੀ ਬ੍ਰੇਕ ਲਾਉਂਦੇ ਹਾਂ, ਇੱਥੇ ਦਾ ਹੀ ਖਾਣਾ ਖਾਂਦੇ ਹਾਂ। ਇੱਥੇ ਦਾ ਵੈਜ ਆਈਟਮ ਮੈਨੂੰ ਬਹੁਤ ਹੀ ਪਸੰਦ ਹੈ। ਆਓ ਇੱਥੇ ਦੇ ਕਸਟਮਰਸ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕੀ ਕੀ ਸਵਾਦ ਲੱਗਦਾ ਇੱਥੇ, ਤੇ ਇੱਥੇ ਦੇ ਓਨਰ ਨਾਲ ਵੀ ਗੱਲਬਾਤ ਕਰਾਂਗੇ ਕਿ ਇੱਥੇ ਦੀ ਐਸੀ ਆਈਟਮਸ ਕਿਹੜੀ ਖਾਸ ਨੇ ਜੋ ਲੋਕਾਂ ਨੂੰ ਪਸੰਦ ਆਉਂਦੀਆਂ ਨੇ। ਆਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਸੁਖਵਿੰਦਰ ਸਿੰਘ ਜੀ।
ਤੁਸੀਂ ਇੱਥੇ ਗਗਨ ਹੋਟਲ 'ਚ ਆਏ ਹੋ, ਤੁਹਾਨੂੰ ਇੱਥੇ ਕੀ ਪਸੰਦ ਹੈ ਇੰਨਾ, ਮਤਲਬ ਕਿਹੜੀ ਆਈਟਮ ਪਸੰਦ ਹੈ ਇੱਥੇ ਦੀ?
ਇੱਥੇ ਮੈਡਮ ਸਾਨੂੰ ਨਾਨ ਵੈਜ ਵਿੱਚ ਬਟਰ ਚਿਕਨ ਬਹੁਤ ਵਧੀਆ ਬਣਾਉਂਦੇ ਨੇ ਤੇ ਅਸੀਂ ਹਫ਼ਤੇ 'ਚ ਦੋ ਤਿੰਨ ਵਾਰੀ ਵਿਜ਼ਿਟ ਕਰਦੇ ਹਾਂ। ਜਦੋਂ ਸਾਡਾ ਖਾਣ ਦਾ ਮਨ ਹੁੰਦਾ, ਅਸੀਂ ਇੱਥੇ ਆ ਕੇ ਬਹਿੰਦੇ ਹਾਂ ਯਾਰਾਂ ਦੋਸਤਾਂ ਨਾਲ।
ਇਹਨਾਂ ਨੂੰ ਤਾਂ ਬਟਰ ਚਿਕਨ ਪਸੰਦ ਹੈ ਇੱਥੇ ਦਾ। ਆਪਾਂ ਬਾਕੀ ਕਸਟਮਰਸ ਨੂੰ ਵੀ ਪੁੱਛਦੇ ਹਾਂ ਉਹਨਾਂ ਨੂੰ ਇੱਥੇ ਦੀ ਕਿਹੜੀ ਆਈਟਮ ਵਧੀਆ ਲੱਗਦੀ ਹੈ, ਵੈਜ ਵਿੱਚ ਵੀ ਤੇ ਨਾਨ ਵੈਜ ਵਿੱਚ ਵੀ। ਇੱਧਰ ਵੀ ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਦੂਜੇ ਕਸਟਮਰ ਨੂੰ ਪੁੱਛਦੇ ਹਾਂ ਉਹਨਾਂ ਨੇ ਹੁਣ ਕੀ ਆਰਡਰ ਕੀਤਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਰਿੰਕੂ ਹੈ ਜੀ ਨਾਮ।
ਤੁਸੀਂ ਇੱਥੇ ਗਗਨ ਹੋਟਲ 'ਚ ਆਏ ਹੋ, ਤੁਸੀਂ ਪਹਿਲੀ ਵਾਰ ਆਏ ਹੋ ਕਿ ਅਕਸਰ ਆਉਂਦੇ ਰਹਿੰਦੇ ਹੋ?
ਨਹੀਂ ਜੀ, ਆਪਣਾ ਲੋਕਲ ਕਸਟਮਰ ਹੋਣ ਦੇ ਨਾਤੇ ਜੀ ਆਪਾਂ ਇੱਥੇ ਅਕਸਰ ਨਾ ਆਪਣਾ ਆਉਣਾ ਜਾਣਾ ਤਕਰੀਬਨ ਲੱਗੇ ਹੀ ਰਹਿੰਦਾ ਜੀ।
ਤੁਸੀਂ ਇੱਥੇ ਕੀ ਆਰਡਰ ਕੀਤਾ ਹੈ?
ਤੇ ਫਿਲਹਾਲ ਤਾਂ ਜੀ ਦੇਖੋ ਮੌਸਮ ਠੰਡਾ ਸੀ ਜੀ, ਆਪਾਂ ਜੀ ਕੜਾਈ ਚਾਂਪ ਆਰਡਰ ਕੀਤਾ ਜੀ।
ਇੱਥੇ ਦੀ ਤੁਹਾਨੂੰ ਕਿਹੜੀ ਆਈਟਮ ਜ਼ਿਆਦਾ ਵਧੀਆ ਲੱਗਦੀ ਹੈ ਵੈਜ ਨਾਨ ਵੈਜ ਵਿੱਚ?
ਦੇਖੋ ਜੀ, ਆਪਾਂ ਵੈਜ ਦੇ ਸ਼ੌਕੀਨ ਆ ਜੀ, ਤਾਂ ਆਪਾਂ ਵੈਜ ਨੂੰ ਹੀ ਜ਼ਿਆਦਾ ਪ੍ਰੇਫਰ ਕਰਦੇ ਹਾਂ ਜੀ। ਵੈਜ ਚੀਜ਼ਾਂ ਹੀ ਖਾਂਦੇ ਹਾਂ ਜੀ ਇੱਥੇ, ਜਿਵੇਂ ਨੂਡਲ ਵਗੈਰਾ ਹੋ ਗਿਆ, ਪਾਸਤਾ ਹੋ ਗਿਆ ਤੇ ਆਪਣਾ ਫਰੈਂਚ ਫਰਾਈ ਵਗੈਰਾ ਹੋ ਗਿਆ ਜੀ। ਇਹ ਚੀਜ਼ਾਂ ਦਾ ਜਾਣੀ ਕਿ ਆਨੰਦ ਮਾਣਦੇ ਹਾਂ ਜੀ ਆਪਾਂ ਇੱਥੇ। ਵਧੀਆ ਲੱਗਦਾ ਜੀ ਆਪਾਂ ਨੂੰ, ਟੇਸਟੀ ਬਣਾਉਂਦੇ ਨੇ ਜੀ।
ਸਭ ਤੋਂ ਵਧੀਆ ਚੀਜ਼ ਕਿਹੜੀ ਲੱਗਦੀ ਹੈ ਇੱਥੇ ਦੀ?
ਸਭ ਤੋਂ ਜੀ ਤਕਰੀਬਨ ਸਾਰੀਆਂ ਚੀਜ਼ਾਂ ਜੋ ਮੈਂ ਤੁਹਾਨੂੰ ਬੋਲੀਆਂ ਨੇ ਜੀ, ਸਾਰੀਆਂ ਵਧੀਆ ਬਣਾਉਂਦੇ ਨੇ ਜੀ ਤੇ ਟੇਸਟ ਆ ਜੀ, ਇਸ ਕਰਕੇ ਆਪਾਂ ਤਾਂ ਤਕਰੀਬਨ ਬਦਲ ਕੇ ਹੀ ਚੀਜ਼ਾਂ ਖਾਂਦੇ ਰਹਿੰਦੇ ਹਾਂ ਜੀ।
ਜਿਵੇਂ ਕਿ ਤੁਸੀਂ ਦੇਖਿਆ ਹੈ, ਇਹ ਤਾਂ ਅਕਸਰ ਆਉਂਦੇ ਰਹਿੰਦੇ ਆ, ਇਹਨਾਂ ਨੂੰ ਇੱਥੇ ਦੀ ਹਰੇਕ ਆਈਟਮ ਵਧੀਆ ਲੱਗਦੀ ਹੈ। ਤਾਂ ਆਪਾਂ ਹੁਣ ਹੋਰ ਕਸਟਮਰਸ ਨਾਲ ਵੀ ਗੱਲ ਕਰਦੇ ਹਾਂ, ਇੱਥੇ ਕਾਫੀ ਕਸਟਮਰਸ ਬੈਠੇ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਜਿਵੇਂ ਮੈਂ ਇੱਥੇ ਆਈ ਹਾਂ, ਮੈਂ ਆਂਦੇ ਸਾਰ ਇੱਥੇ ਦੇਖਿਆ ਕਿ ਸਰ ਬੜੇ ਮਜ਼ੇ ਨਾਲ ਪਨੀਰ ਖਾ ਰਹੇ ਸੀਗੇ, ਤਾਂ ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਨੂੰ ਪਨੀਰ ਦੀ ਆਈਟਮ ਕੈਸੀ ਲੱਗੀ ਤੇ ਅਕਸਰ ਇੱਥੇ ਆਉਂਦੇ ਰਹਿੰਦੇ ਨੇ ਜਾਂ ਪਹਿਲੀ ਵਾਰ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਡਾਕਟਰ ਚਮਕੌਰ ਜੀ।
ਹਾਂਜੀ, ਤੁਸੀਂ ਇੱਥੇ ਅਕਸਰ ਆਉਂਦੇ ਰਹਿੰਦੇ ਹੋ ਜਾਂ ਪਹਿਲੀ ਵਾਰ ਹੋ?
ਨਹੀਂ, ਮੈਂ ਪਹਿਲੀ ਵਾਰ ਹੀ ਆਇਆ ਜੀ। ਇੱਥੋਂ ਮੈਂ ਤਕਰੀਬਨ ਚੰਡੀਗੜ੍ਹ ਚੱਲੇ ਸੀ, ਜਾਂਦੇ ਜਾਂਦੇ ਮੈਂ ਦੇਖਿਆ ਚਲੋ ਹੋਟਲ ਵਧੀਆ ਹੈ ਨਾ ਜੀ, ਲੋਕੇਸ਼ਨ ਵਧੀਆ ਹੈ, ਤੇ ਆਏ ਤੇ ਦੇਖਿਆ ਪਨੀਰ ਪਹਿਲੀ ਵਾਰ ਖਾਧਾ ਹੈ ਤੇ ਬਹੁਤ ਜ਼ਿਆਦਾ ਟੇਸਟੀ ਸੀ। ਇੰਨਾ ਕਦੇ ਖਾਧਾ ਵੀ ਨਹੀਂ ਇੰਨਾ ਇੰਨਾ ਟੇਸਟੀ ਕਦੇ ਪਨੀਰ ਜਿੰਨਾ ਆਪਾਂ ਨੂੰ ਇੱਥੇ ਮਿਲਿਆ ਖਾਣ।
ਤੁਸੀਂ ਹਲੇ ਇੱਕੋ ਆਈਟਮ ਟਰਾਈ ਕੀਤੀ ਹੈ, ਹੋਰ ਵੀ ਕੀਤੀਆਂ ਨੇ?
ਨਹੀਂ, ਹੋਰ ਵੀ ਆਈਟਮਾਂ ਇਹਨਾਂ ਦੀਆਂ ਬਹੁਤ ਵਧੀਆ ਨੇ। ਅਸੀਂ ਪਨੀਰ ਟਿੱਕਾ ਖਾਧਾ ਹੈ, ਠੀਕ ਹੈ ਜੀ। ਇੱਥੇ ਚਾਂਪ ਬਹੁਤ ਵਧੀਆ ਬਣਾਉਂਦੇ ਨੇ। ਵੈਜ ਅਸੀਂ ਸਾਰਾ ਜਿੰਨਾ ਖਾਧਾ ਵੈਜ ਖਾਧਾ, ਵੈਜ ਬਹੁਤ ਜ਼ਿਆਦਾ ਟੇਸਟੀ ਹੈ।
ਬਾਕੀਆਂ ਨਾਲੋਂ ਕਿੰਨਾ ਕੁ ਵਧੀਆ ਲੱਗਿਆ ਇੱਥੇ ਦਾ ਖਾਣਾ?
ਬਹੁਤ ਜ਼ਿਆਦਾ ਵਧੀਆ।
ਹੁਣ ਜਿਵੇਂ ਤੁਹਾਨੂੰ ਇੱਥੇ ਦੀ ਆਈਟਮ ਇੰਨੀ ਵਧੀਆ ਲੱਗੀਆਂ, ਤਾਂ ਹੁਣ ਮਤਲਬ ਤੁਹਾਡੀ ਪੱਕੀ ਬ੍ਰੇਕ ਹੈ ਗਗਨ ਰੈਸਟੋਰੈਂਟ 'ਚ?
ਹਾਂਜੀ ਹਾਂ, ਪੱਕਾ ਜੀ ਪੱਕਾ। ਜਿੰਨੇ ਵੀ ਚਲੋ ਯਾਰ ਦੋਸਤ ਨੇ ਨਾਲ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਆਵਾਂਗੇ, ਅੱਗੇ ਵੀ ਦੱਸਾਂਗੇ ਵੀ ਇੰਨਾ ਵਧੀਆ ਸਮਾਨ ਮਿਲਦਾ ਖਾਣ ਤੇ।
ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ ਕਿ ਸਰ ਨੂੰ ਇੱਥੇ ਦੀ ਵੈਜ ਆਈਟਮ ਬਹੁਤ ਵਧੀਆ ਲੱਗੀਆਂ ਨੇ, ਹੁਣ ਤਾਂ ਇਹਨਾਂ ਦੀ ਪੱਕੀ ਬ੍ਰੇਕ ਇੱਥੇ ਹੀ ਹੋਏਗੀ। ਜਦ ਵੀ ਇਹ ਆਣਗੇ ਇੱਧਰੋਂ ਤਾਂ ਇੱਥੇ ਗਗਨ ਰੈਸਟੋਰੈਂਟ 'ਚ ਜ਼ਰੂਰ ਆ ਕੇ ਖਾਣਗੇ। ਸਾਡੇ ਨਾਲ ਇੱਥੇ ਇੱਕ ਹੋਰ ਕਸਟਮਰ ਜੁੜੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਪ੍ਰਮੋਦ ਰਾਣਾ।
ਕਿੱਧਰੋਂ ਬਿਲੋਂਗ ਕਰਦੇ ਹੋ?
ਮੈਂ ਭਵਾਨੀਗੜ੍ਹ ਤੋਂ ਆਉਂਦਾ ਜੀ।
ਤੁਸੀਂ ਅਕਸਰ ਇੱਥੇ ਆਉਂਦੇ ਰਹਿੰਦੇ ਹੋ ਜਾਂ ਪਹਿਲੀ ਵਾਰ ਹੈ?
ਨਹੀਂ, ਮੈਂ ਜਦੋਂ ਵੀ ਮੈਂ ਪਟਿਆਲੇ ਜਾਂ ਚੰਡੀਗੜ੍ਹ ਲਈ ਜਾਂਦਾ ਤਾਂ ਮੈਂ ਅਕਸਰ ਇੱਥੇ ਰੁਕ ਕੇ ਜਾਂਦਾ, ਕਿਉਂਕਿ ਮੈਂ ਪਹਿਲਾਂ ਇੱਥੇ ਬੜਾ ਨਾਮ ਸੁਣਿਆ ਸੀ ਇਹਨਾਂ ਦਾ ਹੋਟਲ ਦਾ। ਜਿਹੜਾ ਖਾਣਾ ਇੱਥੇ ਬੜੀ ਸਾਫ਼ ਸੁਥਰੇ ਤਰੀਕੇ ਨਾਲ ਬਣਾਇਆ ਜਾਂਦਾ ਤੇ ਬੜੇ ਵਧੀਆ ਤਰੀਕੇ ਨਾਲ ਇਹ ਸਰਵ ਕਰਦੇ ਨੇ। ਜਿਹੜਾ ਸਟਾਫ ਹੈ ਉਹ ਬੜਾ ਵਧੀਆ ਹੈ, ਬੜਾ ਵਧੀਆ ਢੰਗ ਨਾਲ ਇਹ ਮਤਲਬ ਕਿ ਇੱਕ ਫੈਮਿਲੀ ਆ ਇੱਥੇ ਲੱਗਦਾ এনवायरमेंਟ ਵੀ ਹਾਂ, ਇੱਕ ਫੈਮਿਲੀ ਦੀ ਤਰ੍ਹਾਂ ਟਰੀਟ ਕਰਦੇ ਨੇ ਆਪਾਂ ਨੂੰ। ਇਹ ਬੜੇ ਵਧੀਆ ਤਰੀਕੇ ਨਾਲ ਗੱਲਬਾਤ ਕਰਦੇ।
ਤੁਹਾਨੂੰ ਇੱਥੇ ਦੀ ਕਿਹੜੀ ਆਈਟਮ ਜ਼ਿਆਦਾ ਵਧੀਆ ਲੱਗਦੀ ਹੈ?
ਮੈਂ ਖਾਣ ਦੇ ਵਿੱਚ ਬੜਾ ਥੋੜ੍ਹਾ ਜਿਹਾ ਸ਼ੌਕੀਨ ਹੈ ਤੇ ਮੈਂ ਫਾਸਟ ਫੂਡ ਜ਼ਿਆਦਾ ਪ੍ਰੈਫਰ ਕਰਦਾ, ਜਿਹਦੇ ਵਿੱਚ ਮੈਨੂੰ ਜਿਹੜੀ ਇਹਨਾਂ ਦੀ ਚਾਂਪ ਹੈ, ਮਲਾਈ ਚਾਂਪ, ਮਲਾਈ ਟਿੱਕਾ ਤੇ ਜਿਹੜਾ ਪਨੀਰ ਟਿੱਕਾ ਬੜਾ ਵਧੀਆ, ਮਤਲਬ ਕਿ ਇਹਨਾਂ ਦਾ ਬੜਾ ਹੀ ਜ਼ਬਰਦਸਤ ਟੇਸਟ ਬਣਾਉਂਦੇ ਨੇ ਇਹ। ਇੰਨਾ ਸਵਾਦਿਸ਼ਟ ਖਾਣਾ ਮੈਂ ਤਾਂ ਆਪਣੇ ਨੇੜੇ ਤੇੜੇ ਨਹੀਂ ਖਾਧਾ ਹੈਗਾ। ਭਵਾਨੀਗੜ੍ਹ ਦੇ ਵਿੱਚ ਵੀ ਬੜੇ ਹੋਟਲ ਨੇ ਜਿਨ੍ਹਾਂ ਦੇ ਵਿੱਚ ਮੈਨੂੰ ਐਵੇਂ ਦਾ ਖਾਣਾ ਨਹੀਂ ਮਿਲਿਆ, ਤੇ ਇਹਨਾਂ ਦਾ ਜਿਹੜਾ ਸਾਫ ਸਫਾਈ ਦਾ ਵਧੀਆ ਤਰੀਕੇ ਨਾਲ ਇਹ ਸਰਵ ਕਰਦੇ ਨੇ, ਬੜਾ ਵਧੀਆ ਤਰੀਕਾ ਲੱਗਾ।
ਗੱਲਬਾਤ ਲਈ ਸ਼ੁਕਰੀਆ।
Thank you.
ਇੱਧਰ ਵੀ ਗ੍ਰਾਹਕ ਬੈਠੇ ਨੇ, ਆਪਾਂ ਇਹਨਾਂ ਨੂੰ ਵੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਰਜਿੰਦਰ ਸਿੰਘ, ਸਰਪੰਚ ਮੁਨਸ਼ੀ ਵਾਲੇ ਤੋਂ।
ਤੁਸੀਂ ਇੱਥੇ ਦੇ ਲੋਕਲ ਹੋ?
ਹਾਂ, ਲੋਕਲ ਆ ਜੀ, ਮੇਰਾ ਤਕਰੀਬਨ 6 ਕਿਲੋਮੀਟਰ ਤੋਂ ਪਿੰਡ ਹੈ।
ਓਕੇ, ਤੁਸੀਂ ਇੱਥੇ ਅਕਸਰ ਆਉਂਦੇ ਰਹਿੰਦੇ ਹੋ ਜਾਂ ਪਹਿਲੀ ਵਾਰ ਹੈ?
ਨਹੀਂ, ਅਕਸਰ ਆਉਂਦੇ ਰਹਿੰਦੇ ਜੀ ਅਸੀਂ ਤਾਂ।
ਤੁਹਾਨੂੰ ਗਗਨ ਹੋਟਲ 'ਚ ਕੀ ਜ਼ਿਆਦਾ ਵਧੀਆ ਲੱਗਦਾ ਵੈਜ ਵਿੱਚ, ਨਾਨ ਵੈਜ ਵਿੱਚ?
ਤੇ ਜਿਹੜੀ ਵੀ ਚੀਜ਼ ਖਾ ਲਈ ਜੋ ਵੀ ਇੱਕ ਦੂਜੇ ਤੋਂ ਸਵਾਦ ਤੋਂ ਸਵਾਦ ਹੀ ਮਿਲਦੀ ਹੈ। ਵੈਜ ਖਾ ਲਈ ਉਦੋਂ ਸਵਾਦ ਹੁੰਦਾ ਹੈ, ਨਾਨ ਵੈਜ ਖਾਈਏ ਉਦੋਂ ਸਵਾਦ ਹੁੰਦਾ ਹੈ। ਕੋਈ ਆਈਟਮ ਇਹੋ ਜਿਹੀ ਹੈ ਹੀ ਨਹੀਂ ਜਿਹੜੀ ਨਾ ਪਸੰਦ ਆਵੇ।
ਕੋਈ ਇੱਕ ਆਈਟਮ ਐਸੀ ਹੋਏਗੀ ਜੋ ਇੱਥੇ ਦੀ ਬਹੁਤ ਵਧੀਆ ਹੋਏਗੀ ਬਾਕੀ ਰੈਸਟੋਰੈਂਟਸ ਨਾਲੋਂ?
ਹੈ ਜੀ।
ਕੋਈ ਇੱਕ ਆਈਟਮ ਐਸੀ ਹੋਏਗੀ ਜੋ ਬਾਕੀ ਰੈਸਟੋਰੈਂਟ ਨਾਲੋਂ ਜ਼ਿਆਦਾ ਵਧੀਆ ਹੋਏਗੀ ਇੱਥੇ ਦੀ?
ਰੋਸਟਡ ਬਹੁਤ ਸਟੈਂਡਰਡ ਬਣਾਉਂਦੇ ਨੇ ਜੀ, ਬਹੁਤ ਵਧੀਆ ਬਣਦਾ ਹੈ।
ਪਨੀਰ ਟਿੱਕਾ ਬਹੁਤ ਵਧੀਆ ਬਣਦਾ ਦੂਜੇ 'ਚ, ਬਹੁਤ ਵਧੀਆ। ਅਕਸਰ ਹੀ ਆਉਂਦੇ ਜਾਂਦੇ ਰਹਿੰਦੇ ਆ। ਸ਼ਾਮ ਦੀ ਪਾਰਟੀ ਤਕਰੀਬਨ ਇੱਥੇ ਹੁੰਦੀ ਹੈ ਜੀ। ਯਾਰ ਸਾਰੇ ਯਾਰ ਦੋਸਤ ਮੇਰੇ ਇੱਥੇ ਨੇ, ਲੋਕਲ ਸਾਰੇ ਇਕੱਠੇ ਹੀ ਹੁੰਦੇ ਆ ਜੀ। ਹਾਂ, ਤੇ ਪੈਪਸੀ ਦਾ ਗਰਾਊਂਡ ਹੈ ਸਾਹਮਣੇ, ਉਹਦੇ 3P ਉਹਦੇ ਸਾਹਮਣੇ ਇਹ ਹੋਟਲ ਹੈ। ਬਹੁਤ ਵਧੀਆ, ਮਾਲਕ ਬਹੁਤ ਚੰਗੇ ਨੇ ਜੀ, ਬਹੁਤ ਐ ਇੱਜ਼ਤ ਕਰਦੇ ਨੇ। ਕੁੱਕ ਆ ਜਿਹੜਾ ਜੀ ਉਹ ਬਹੁਤ ਸਟੈਂਡਰਡ ਦਾ ਹੈ, ਵਧੀਆ। ਉਹ ਜਿਹੜੀ ਵੀ ਆਈਟਮ ਆਖੀ ਦੀ ਉਹ ਸਵਾਦ ਤੋਂ ਸਵਾਦ ਹੀ ਬਣਾ ਕੇ ਲਿਆਉਂਦੇ।
ਇੱਥੇ ਦਾ ਸਟਾਫ ਕੈਸਾ ਹੈ?
ਸਟਾਫ ਬਹੁਤ ਵਧੀਆ ਜੀ, ਬਹੁਤ ਵਧੀਆ ਸਟਾਫ। ਜੋ ਮਾਲਕ ਨੇ ਜੀ, ਮਾਲਕ ਵੀ ਬਹੁਤ ਵਧੀਆ ਨੇ। ਆਉਂਦੇ ਦੀ ਇੱਜ਼ਤ ਬਹੁਤ ਕਰਦੇ ਨੇ, ਜਾਂਦਿਆਂ ਨੂੰ ਬਹੁਤ ਪਿਆਰ ਦਿੰਦੇ ਨੇ ਵੀ ਅੱਗੇ ਵਾਸਤੇ ਆਟੋਮੈਟਿਕ ਹੀ ਬੰਦਾ ਇੱਧਰ ਨੂੰ ਆਵੇ।
ਜਿਵੇਂ ਤੁਸੀਂ ਇੱਥੇ ਆਉਂਦੇ ਜਾਂਦੇ ਰਹਿੰਦੇ ਹੋ, ਤੁਹਾਨੂੰ ਕੋਈ ਸਪੈਸ਼ਲ ਡਿਸਕਾਊਂਟ ਜਾਂ ਕੁਛ ਐਵੇਂ ਮਿਲਦਾ ਹੈ?
ਨਹੀਂ, ਉਹ ਚੱਲੀ ਜਾਂਦਾ ਜੀ ਉਹ ਤਾਂ। ਹੁਣ ਜੇ ਆਈਟਮ ਹੀ ਵਧੀਆ ਲੈਣੀ ਜੀ ਫਿਰ ਡਿਸਕਾਊਂਟ ਦੀ ਲੋੜ ਨਹੀਂ, ਜੇ ਡਿਸਕਾਊਂਟ ਲੈਣਾ ਫਿਰ ਵੈਰਾਈਟੀ ਵਧੀਆ ਨਹੀਂ ਮਿਲਦੀ ਜੀ। ਦੋਨੇ ਤਰ੍ਹਾਂ ਦਾ ਇਹੀ ਬਹੁਤ ਸਸਤੇ ਰੇਟ ਨੇ ਜੀ। ਪਹਿਲੇ ਜੂਨੀਅਰ ਰੇਟ ਨੂੰ ਸਬਸਿਡੀ ਦੇਣ ਦੀ ਲੋੜ ਨਹੀਂ ਪੈਂਦੀ।
ਜਿਸ ਤਰ੍ਹਾਂ ਘਰ ਦੀ ਰਸੋਈ ਦੀ ਕਮਾਂਡ ਇੱਕ ਔਰਤ ਦੇ ਹੱਥ 'ਚ ਹੁੰਦੀ ਹੈ, ਇੱਥੇ ਗਗਨ ਹੋਟਲ 'ਚ ਖਾਣਾ ਬਣਾਉਣ ਦੀ ਸਾਰੀ ਕਮਾਂਡ ਇਹਨਾਂ ਦੇ ਕੋਲ ਹੈ। ਆਓ ਆਪਾਂ ਇਹਨਾਂ ਦਾ ਨਾਮ ਜਾਣਦੇ ਹਾਂ ਤੇ ਇਹਨਾਂ ਤੋਂ ਪੁੱਛਦੇ ਹਾਂ ਇਹ ਖਾਣੇ 'ਚ ਐਸਾ ਕੀ ਪਾਉਂਦੇ ਨੇ ਜੋ ਲੋਕ ਉਂਗਲੀਆਂ ਚੱਟ ਚੱਟ ਕੇ ਖਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ?
ਮੇਰਾ ਨਾਮ ਹੈਪੀ ਜੀ।
ਤੁਹਾਡੀ ਇੱਥੇ ਬਹੁਤ ਤਾਰੀਫ ਸੁਣੀ ਹੈ ਕਸਟਮਰਸ ਤੋਂ ਕਿ ਇੱਥੇ ਦੇ ਸ਼ੈਫ ਬਹੁਤ ਵਧੀਆ ਖਾਣਾ ਬਣਾਉਂਦੇ ਨੇ। ਤੁਸੀਂ ਐਸਾ ਕੀ ਪਾਉਂਦੇ ਹੋ ਆਪਣੇ ਖਾਣੇ 'ਚ ਜੋ ਲੋਕਾਂ ਨੂੰ ਇੰਨਾ ਪਸੰਦ ਆਉਂਦਾ ਹੈ?
ਮਿਹਨਤ ਤੇ ਪਿਆਰ ਨਾਲ ਬਣਾਉਂਦੇ ਆ, ਉਹ ਲੋਕਾਂ ਨੂੰ ਸਵਾਦ ਲੱਗਦਾ। ਇੱਥੇ ਜੋ ਜਿੰਨੇ ਕਸਟਮਰ ਨੇ, ਉਹ ਕਸਟਮਰ ਨੇ ਮੇਰੇ ਭਰਾ ਨੇ। ਤੇ
ਮੈਡਮ, ਅਸੀਂ ਇਹਨਾਂ ਦੇ ਕਸਟਮਰ ਵੀ ਹਾਂ, ਲੇਕਿਨ ਹੁਣ ਅਸੀਂ ਇਹਨਾਂ ਦੇ ਭਰਾ ਵਾਂਗੂ। ਦੇਖੋ, ਬਾਕੀ ਰੈਸਟੋਰੈਂਟਾਂ 'ਚ ਜਾਂਦੇ ਹਾਂ, ਉੱਥੇ ਅਸੀਂ ਕਿਚਨ 'ਚ ਨਹੀਂ ਆ ਸਕਦੇ, ਲੇਕਿਨ ਅਸੀਂ ਇਸ ਰੈਸਟੋਰੈਂਟ ਦੇ ਕਿਚਨ 'ਚ ਆ ਕੇ ਕੁਝ ਵੀ ਬਣਵਾ ਸਕਦੇ ਹਾਂ, ਕੁਝ ਵੀ ਖਾ ਸਕਦੇ ਹਾਂ। ਅਸੀਂ ਇਹਨਾਂ ਦੇ ਮਤਲਬ ਇੱਕ ਤਰ੍ਹਾਂ ਦੇ ਫਰੈਂਡ ਬਣ ਚੁੱਕੇ ਹਾਂ। ਬਹੁਤ ਅੱਛਾ ਟੇਸਟ ਹੈ, ਬਹੁਤ ਵਧੀਆ ਇਹਨਾਂ ਦਾ ਟਰੀਟ ਹੈ। ਅਗਰ ਕਈ ਵਾਰੀ ਅਸੀਂ ਨਹੀਂ ਵੀ ਆ ਸਕਦੇ, ਇਹਨਾਂ ਨੂੰ ਕਾਲ ਕਰਦੇ ਹਾਂ ਕਿ ਅਸੀਂ ਸੜਕ ਤੋਂ ਲੰਘਾਂਗੇ ਤੇ ਸਾਡੀ ਪੈਕਿੰਗ ਸੜਕ ਤੇ ਪਹੁੰਚ ਜਾਂਦੀ ਹੈ। ਇੰਨੀ ਵਧੀਆ ਸਰਵਿਸ, ਇੰਨਾ ਵਧੀਆ ਟੇਸਟ ਮੈਨੂੰ ਨਹੀਂ ਲੱਗਦਾ ਪਟਿਆਲੇ ਸਾਨੂੰ ਕਿਤੇ ਮਿਲਿਆ ਹੋਊ।
ਇਹ ਸਰਵਿਸ ਸਿਰਫ ਤੁਹਾਡੇ ਲਈ ਹੈ ਜਾਂ ਸਾਰੇ ਕਸਟਮਰਸ ਲਈ ਹੁੰਦੀ ਹੈ?
ਨਹੀਂ ਮੈਮ, ਸਾਰੇ ਕਸਟਮਰ ਲਈ। ਕੋਈ ਵੀ ਕਾਲ ਕਰਦਾ ਇਹਨਾਂ ਨੂੰ, ਇਹ ਆਲ ਪੈਕ ਕਰਕੇ ਰੱਖ ਦਿੰਦੇ ਆ ਉਹਨਾਂ ਨੂੰ। ਜੇ ਉਹ ਸੜਕ ਤੇ ਮੰਗਦਾ, ਸੜਕ ਤੇ ਡਿਲੀਵਰੀ ਮਿਲਦੀ ਆ। ਪਰ ਲੇਕਿਨ ਲੋਕ ਇਹਨਾਂ ਕੋਲ ਟੇਸਟ ਲਈ ਆਉਂਦੇ ਨੇ। ਜਿੰਨੇ ਵੀ ਲੋਕ ਨੇ, ਸਭ ਇਹਨਾਂ ਦੀ ਤਾਰੀਫ ਕਰਕੇ ਜਾਂਦੇ। ਕੋਈ ਬਰਥਡੇ ਪਾਰਟੀ, ਕੋਈ ਕੁਛ, ਜਿੰਨੇ ਵੀ ਅਸੀਂ ਫਰੈਂਡ ਸਰਕਲ ਵਾਲੇ ਹਾਂ, ਸਭ ਅਸੀਂ ਉਰੇ ਹੀ ਮਿਲਦੇ ਹਾਂ ਸ਼ਾਮ ਨੂੰ।
ਆਓ ਆਪਾਂ ਇੱਥੇ ਦੇ ਮੈਨੇਜਰ ਨਾਲ ਵੀ ਗੱਲ ਕਰਦੇ ਹਾਂ। ਜਿਵੇਂ ਕਿ ਆਪਾਂ ਕਸਟਮਰਸ ਨਾਲ ਗੱਲ ਕੀਤੀ, ਇੱਥੇ ਦੇ ਸ਼ੈਫ ਨਾਲ ਗੱਲ ਕੀਤੀ, ਤਾਂ ਹੁਣ ਮੈਨੇਜਰ ਨੂੰ ਵੀ ਪੁੱਛਦੇ ਹਾਂ ਇੱਥੇ ਹੋਰ ਕੀ ਕੀ ਫੈਸਿਲਿਟੀਜ਼ ਅਵੇਲੇਬਲ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਦਿਲਪ੍ਰੀਤ ਸਿੰਘ ਜੀ।
ਇੱਥੇ ਦੇ ਸ਼ੈਫ ਦੀ ਮੈਂ ਬਹੁਤ ਤਾਰੀਫ ਸੁਣੀ ਹੈ ਕਸਟਮਰਸ ਤੋਂ, ਉਹਨਾਂ ਨੇ ਇੱਥੇ ਦੇ ਖਾਣੇ ਦੀ ਵੀ ਬਹੁਤ ਤਾਰੀਫ ਕੀਤੀ ਹੈ। ਇੱਥੇ ਹੋਰ ਕਿਹੜੀ ਕਿਹੜੀ ਫੈਸਿਲਿਟੀਜ਼ ਅਵੇਲੇਬਲ ਨੇ?
ਹੋਰ ਹੀ ਆਪਣੇ ਲਵੇ ਉਰੇ ਪੰਜ ਛੇ ਰੂਮ ਵੀ ਹੈਗੇ ਨੇ ਜੀ। ਬਾਕੀ ਛੋਟੀ ਮੋਟੀ ਪਾਰਟੀ ਵੀ ਕਰ ਸਕਦੇ ਹਾਂ ਆਪਾਂ। ਉੱਪਰ ਆਪਣੇ ਲਵੇ ਹਾਲ ਹੈਗਾ ਸਭ 50-60 ਬੰਦਿਆਂ ਦੀ। ਤੇ ਬਾਕੀ ਆਪਣੇ ਉਰੇ ਕਈ ਵਾਰੀ ਫੈਮਿਲੀ ਫੂਮਲੀ ਨਾਲ ਆਉਂਦੇ ਨੇ ਬੰਦੇ ਦੂਰ ਦੁਰਾਡਿਓਂ, ਉਹ ਵੀ ਰੁਕ ਰੁਕ ਕੇ ਜਾਂਦੇ ਨੇ ਆਪਣੇ ਲਵੇ।
ਕਈ ਕਸਟਮਰ ਆਉਂਦੇ ਨੇ ਸਾਡੇ ਇੱਧਰੋਂ ਸੰਗਰੂਰ ਤੋਂ ਪਟਿਆਲੇ ਜਾਂਦੇ ਨੇ, ਪਟਿਆਲੇ ਤੋਂ ਸੰਗਰੂਰ ਇੱਧਰ ਨੂੰ ਆਉਂਦੇ ਜਾਂਦੇ ਰਹਿੰਦੇ ਆ ਤੇ ਉਹ ਆਪਣੇ ਲਈ ਵਧੀਆ ਵਿਜ਼ਿਟ ਕਰਕੇ ਜਾਂਦੇ ਆ, ਬੜੀ ਤਾਰੀਫ ਕਰਦੇ ਆ ਸਾਡੇ ਖਾਣੇ ਦੀ। ਬਾਕੀ ਅਸੀਂ ਵੀ ਕੋਸ਼ਿਸ਼ ਕਰਦੇ ਰਹਿੰਦੇ ਆ ਜੀ ਵੀ ਹੋਰ ਵਧੀਆ ਤੋਂ ਵਧੀਆ ਕੀ ਕੁਝ ਕਰ ਸਕੀਏ ਅਸੀਂ ਉਹਨਾਂ ਲਈ।
ਜਿਹੜੇ ਤੁਸੀਂ ਇੱਥੇ ਰੂਮਸ ਦੱਸੇ ਨੇ, ਉਹ ਸਾਰੇ ਏਸੀ ਰੂਮਸ ਨੇ?
ਹਾਂਜੀ, ਏਸੀ ਰੂਮ ਨਹੀਂ ਸਾਰੇ, ਫੈਮਿਲੀ ਰੂਮ ਨੇ ਸਾਰੇ ਐਨ ਵਧੀਆ ਜੀ।
ਜਿਵੇਂ ਕਿਸੇ ਨੇ ਕੋਈ ਫੂਡ ਆਰਡਰ ਕੀਤਾ ਹੋਵੇ, ਲਾਈਕ ਕਾਲ ਤੇ ਕਹਿਤਾ ਹੋਵੇ ਕਿ ਅਸੀਂ ਆ ਰਹੇ ਹਾਂ ਵੀ ਤੁਸੀਂ ਪੈਕ ਕਰਕੇ ਰੱਖ ਦਿਓ, ਉਹ ਵੀ ਅਵੇਲੇਬਲ ਹੈ?
ਹਾਂਜੀ, ਫੋਨ ਤੇ ਆਰਡਰ ਊਡਰ ਆਉਂਦੇ ਆ, ਅਸੀਂ ਪੈਕ ਕਰਕੇ ਰੱਖ ਦਿੰਦੇ ਹਾਂ। ਕਈ ਵਾਰੀ ਅਸੀਂ ਆਪ ਵੀ ਡਿਲੀਵਰੀ ਕਰ ਦਿੰਦੇ ਹੁੰਦੇ ਹਾਂ, ਨੇੜੇ ਤੇੜੇ ਪਿੰਡਾਂ 'ਚ ਆਉਂਦੇ ਨੇ ਤਾਂ ਕਿ ਅਸੀਂ ਆਪ ਵੀ ਡਿਲੀਵਰੀ ਕਰ ਦਿੰਦੇ ਹਾਂ ਕਈ ਵਾਰੀ।
ਜਿਹੜੇ ਤੁਹਾਡੇ ਇੱਥੇ ਪਾਰਟੀ ਹਾਲ ਅਵੇਲੇਬਲ ਹੈ, ਉੱਥੇ ਜਿਵੇਂ ਕਸਟਮਰ ਨੇ ਬੁੱਕ ਕਰਾਉਣਾ ਹੋਵੇ ਤਾਂ ਉਹਨੂੰ ਕਿੰਨੇ ਕੁ ਦਿਨ ਪਹਿਲਾਂ ਦੱਸਣਾ ਪੈਂਦਾ ਜਾਂ ਐਟ ਟਾਈਮ ਵੀ ਹੋ ਜਾਂਦਾ ਹੈ?
ਕੋਈ ਇੱਕ ਦਿਨ ਪਹਿਲਾਂ ਦੱਸ ਦੇਣਾ, ਵਧੀਆ ਗੱਲ ਹੈ ਜੀ, ਅਰੇਂਜ ਕਰ ਲੈਂਦੇ ਹਾਂ ਆਪਾਂ ਜੀ ਬਾਕੀ ਸਾਰੇ ਹੀ। ਤੇ ਬਾਕੀ ਆਪਾਂ ਹੀ ਜਿਹੜੇ ਕਸਟਮਰ ਆਉਂਦੇ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਬਾਕੀ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਜੋ ਆਪਾਂ ਨੂੰ ਦੇਖ ਰਹੇ ਨੇ ਜੀ ਵੀ ਸਾਰੇ ਜਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਚੰਨੋ ਪਿੰਡ ਦੇ ਵਿੱਚ ਗਗਨ ਰੈਸਟੋਰੈਂਟ ਹੈ ਜੀ ਤੇ ਸਾਹਮਣੇ ਲੋਕੇਸ਼ਨ ਆਪਣੀ 3P ਦੇ ਫੇਸ ਦੇ ਸਾਹਮਣੇ ਹੈ ਜੀ। ਇੱਕ ਵਾਰੀ ਜ਼ਰੂਰ ਸਾਰੇ ਵਿਜ਼ਿਟ ਕਰਿਓ ਜੀ। ਬਾਕੀ ਜੋ ਇੱਕ ਵਾਰੀ ਆ ਗਿਆ, ਸਾਡਾ ਟੇਸਟ ਚੈੱਕ ਕਰ ਲਿਆ, ਉਂਗਲਾਂ ਚੱਟਦੇ ਹੀ ਜਾਣਗੇ ਸਾਰੇ ਜਣੇ ਜੀ।
ਜਿਹੜੇ ਕਸਟਮਰ ਹੁਣ ਖਾਣਾ ਖਾ ਕੇ ਨਿਕਲੇ ਨੇ, ਉਹਨਾਂ ਨੂੰ ਵੀ ਆਪਾਂ ਪੁੱਛਦੇ ਹਾਂ ਉਹਨਾਂ ਨੂੰ ਇੱਥੇ ਦਾ ਖਾਣਾ ਕੈਸਾ ਲੱਗਿਆ। ਤੁਹਾਨੂੰ ਇੱਥੇ ਦਾ ਖਾਣਾ ਕੈਸਾ ਲੱਗਿਆ?
ਖਾਣਾ ਜੀ ਅਗਰ ਸੱਚ ਦੱਸੀਏ ਨਾ ਜੀ, ਕੋਈ ਮਤਲਬ ਆਪਾਂ ਝੂਠ ਵਾਲੀ ਗੱਲ ਨਹੀਂ ਹੋਊਗੀ, ਵੈਸੇ ਹੀ ਕਹੀਏ ਆਪਾਂ ਤਾਰੀਫ ਕਰੀਏ। ਅਗਰ ਖਾਣੇ ਦੀ ਗੱਲ ਕਰਦਾ ਜੀ, ਖਾਣਾ ਜੀ ਇੱਥੇ ਨਾ ਤਕਰੀਬਨ ਬਹੁਤ ਵਧੀਆ ਰਹਿੰਦਾ ਜੀ, ਬਹੁਤ ਟੇਸਟੀ ਆ ਜੀ। ਕੁੱਕ ਨਾ ਵੈਲ ਮੇਨਟੇਨਡ ਕੁੱਕ ਰੱਖੇ ਨੇ ਜੋ ਕਿ ਖਾਣਾ ਦਾ ਟੇਸਟੀ ਬਣਾਉਂਦੇ ਵੀ ਨੇ ਤੇ ਨਾਲ ਖਾਸ ਧਿਆਨ ਰੱਖਦੇ ਨੇ ਸਫਾਈ ਦਾ, ਕਿਉਂਕਿ ਟੇਸਟ ਉਦੋਂ ਹੀ ਤੁਹਾਨੂੰ ਵਧੀਆ ਲੱਗਦਾ ਜਦੋਂ ਸਫਾਈ ਹੁੰਦੀ ਹੈ ਨਾਲ। ਤਾਂ ਬਹੁਤ ਵਧੀਆ ਟੇਸਟ ਆ ਜੀ।
ਮੈਂ ਵੀ ਇੱਥੇ ਦਾ ਚੀਜ਼ ਚਿੱਲੀ ਟਰਾਈ ਕੀਤਾ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਤੁਸੀਂ ਵੀ ਆ ਕੇ ਇੱਥੇ ਜ਼ਰੂਰ ਟਰਾਈ ਕਰੋ। ਇੱਥੇ ਦੀ ਵੈਜ ਤੇ ਨਾਨ ਵੈਜ ਸਾਰੀ ਆਈਟਮਾਂ ਬਹੁਤ ਵਧੀਆ ਨੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਇੱਥੇ ਦੇ ਖਾਣੇ ਦਾ ਸਵਾਦ ਜ਼ਰੂਰ ਲਿਓ। ਫਿਰ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।